ਰਾਜ ਕੌਰ।
ਕਿੱਥੋਂ ਆਏ ਹੋ ਤੁਸੀਂ?
ਫਿਰੋਜ਼ਪੁਰ।
ਸੋ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਲੱਤ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ ਔਰ ਜਦੋਂ ਵਿਸ਼ਵਾਸ ਦੇ ਨਾਲ ਤੁਸੀਂ ਪ੍ਰਾਰਥਨਾਵਾਂ ਕਰਵਾਈਆਂ ਔਰ ਪ੍ਰਾਰਥਨਾ ਕਰਾਉਣ ਤੋਂ ਬਾਅਦ ਪ੍ਰਭੂ ਨੇ ਤੁਹਾਨੂੰ ਚੰਗਾ ਕਰ ਦਿੱਤਾ, ਅੱਜ ਤੁਸੀਂ ਪੂਰੀ ਤਰ੍ਹਾਂ ਠੀਕ ਹੋ।
ਹਾਂਜੀ। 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 ਹਾਂਜੀ।
ਕਿੰਨੇ ਟਾਈਮ ਤੋਂ ਤੁਹਾਨੂੰ ਭੈਣ ਜੀ ਲੱਤ ਦੀ ਪ੍ਰੋਬਲਮ ਰਹਿ ਰਹੀ ਸੀ?
ਬਹੁਤ ਟਾਈਮ ਹੋ ਗਿਆ ਸੀ ਦਰਦ ਦੀ।
ਤਾਂ ਕਿੰਨਾ ਕੁ ਪੇਨ ਹੁੰਦਾ ਸੀ ਲੱਤ ਦੇ ਵਿੱਚ?
ਬਹੁਤ ਪੇਨ ਹੁੰਦਾ ਸੀ, ਖੜਾ ਨਹੀਂ ਜਾਂਦਾ ਸੀ।
ਸੱਜੇ ਸਾਈਡ ਜਾਂ ਖੱਬੇ ਸਾਈਡ?
ਸੱਜੇ ਸਾਈਡ, ਪਹਿਲਾਂ ਖੱਬੇ ਸੀ, ਉਹ ਠੀਕ ਹੋ ਗਈ, ਫਿਰ ਠੀਕ ਸੀ।
ਪਹਿਲਾਂ ਖੱਬੇ ਸੀ?
ਪਹਿਲਾਂ ਸੱਜੇ ਸੀ, ਫਿਰ ਖੱਬੇ ਹੋ ਗਏ।
ਓਕੇ, ਪਹਿਲਾਂ ਸੱਜੇ ਸਾਈਡ ਸੀ ਔਰ ਫਿਰ ਖੱਬੇ ਸਾਈਡ। ਜਦੋਂ ਲੱਤ ਦੀ ਪੇਨ ਰਹਿੰਦੀ ਸੀ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਸੀ?
ਮਤਲਬ ਖੜਾ ਨਹੀਂ ਜਾਂਦਾ ਸੀ, ਦਿਲ ਤਾਂ ਬਹੁਤ ਬੈਠ ਜਾਂਦੀ।
ਔਰ ਤੁਸੀਂ ਲਿਖਵਾ ਰਹੇ ਹੋ ਜਦੋਂ ਤੁਸੀਂ ਪ੍ਰਾਰਥਨਾ ਕਰਵਾਈਆਂ ਔਰ ਪ੍ਰਾਰਥਨਾ ਕਰਾਉਣ ਤੋਂ ਬਾਅਦ ਪ੍ਰਭੂ ਨੇ ਤੁਹਾਨੂੰ ਚੰਗਾ ਕਰ ਦਿੱਤਾ।
ਹਾਂਜੀ। ਹਾਂਜੀ।
ਇਹ ਰੀਅਲ ਦੇ ਵਿੱਚ ਚੰਗਿਆਈ ਹੈ, ਇਹ ਰੀਅਲ ਦੇ ਵਿੱਚ ਟੈਸਟੀਮਨੀ ਹੈ।
ਹਾਂਜੀ।
ਤਾਰੀਫ ਕਰੋ ਜ਼ੋਰ ਦੀ ਯਿਸੂ ਮਸੀਹ ਦੇ ਲਈ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ। One God is Jesus Christ. ਉਹ ਯਿਸੂ ਮਸੀਹ ਹੈ, ਉਹ ਕੁਝ ਵੀ ਕਰ ਸਕਦਾ ਹੈ, ਇਸ ਲਈ ਤਾਰੀਫ ਕਰੋ ਔਰ ਹੱਥਾਂ ਨੂੰ ਉਠਾ ਕੇ ਕਹੋ, ਰੂਆ ਰੂਆ ਮੁਝ ਮੇਂ ਬਸ ਜਾ। ਕਹੀਏ ਇਹ ਟੈਸਟੀਮਨੀ ਤੁਹਾਡੀ ਹੈ। ਜਦੋਂ ਤੁਹਾਨੂੰ ਲੱਤ ਦੀ ਪੇਨ ਹੁੰਦੀ ਸੀ ਤਾਂ ਸੋ ਕਿੰਨਾ ਕੁ ਜ਼ਿਆਦਾ ਦਰਦ ਹੁੰਦੀ ਸੀ ਲੱਤ ਦੇ ਵਿੱਚ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਦਰਦ ਹੁੰਦੀ ਸੀ ਔਰ ਉਸ ਦਰਦ ਦੇ ਕਾਰਨ ਤੁਸੀਂ ਦੱਸ ਰਹੇ ਹੋ ਤੁਹਾਡੇ ਕੋਲ ਖੜਾ ਨਹੀਂ ਸੀ ਜਾਂਦਾ, ਮੈਡੀਸਨ ਵੀ ਯੂਜ਼ ਕੀਤੀਆਂ,
ਹਾਂਜੀ। ਹਾਂਜੀ। ਹਾਂਜੀ, ਬਹੁਤ ਜ਼ਿਆਦਾ।
ਲੇਕਿਨ ਜਦੋਂ ਤੁਸੀਂ ਫੇਥ ਕੀਤਾ, ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਵਾਈਆਂ ਔਰ ਪ੍ਰਾਰਥਨਾਵਾਂ ਹੋਈਆਂ, ਅੱਜ ਬਹੁਤ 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 ਵੱਡੀ ਟੈਸਟੀਮਨੀ ਤੁਹਾਡੀ ਖੁਦਾਵੰਦ ਯਿਸੂ ਨੇ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਦਾ ਕੀਤੀ ਹੈ। ਸੋ thanks ਪਰਮੇਸ਼ਵਰ ਦਾ, thanks ਹੈ ਤੁਹਾਡੇ ਇਸ ਟੈਸਟੀਮਨੀ ਦੇ। ਹਾਂਜੀ, ਨੈਕਸਟ।